ਇਸ ਵੇਲੇ ਦੀ ਖਬਰ ਤੁਹਾਨੂੰ ਜ਼ੀਰਕਪੁਰ ਦਿਖਾ ਰਹੇ ਹਾਂ। ਜ਼ੀਰਕਪੁਰ ਦੇ ਵਿੱਚ ਪੁਲਿਸ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਦੱਸਿਆ ਜਾ ਰਿਹਾ ਕਿ ਦੋ ਵਿਅਕਤੀਆਂ ਉੱਤੇ ਗੋਲੀ ਚਲਾ ਦਿੱਤੀਆਂ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਢਿੱਡ ਦੇ ਵਿੱਚ ਗੋਲੀ ਲੱਗੀ ਹੈ, ਜੋ ਕਿ ਜੇਰੇ ਇਲਾਜ ਪਹਿਲਾਂ ਡੇਰਾ ਬੱਸੀ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ, ਉਸ ਤੋਂ ਬਾਅਦ ਜਾ ਕੇ ਹੁਣ 32 ਸੈਕਟਰ ਰੈਫਰ ਕਰ ਦਿੱਤਾ ਹੈ। ਇਹ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਜ਼ੀਰਕਪੁਰ ਭੀੜ ਭਾੜ ਵਾਲਾ ਇਲਾਕਾ ਹੈ, ਦੂਜੇ ਪਾਸੇ ਕਾਫੀ ਪ੍ਰਾਪਰਟੀ ਡੀਲਰ ਜਾਂ ਫਿਰ ਜੋ ਕਲੋਨੀਆਂ ਬਸੀਆਂ ਹੋਈਆਂ ਨੇ, ਕਾਫੀ ਵਪਾਰੀ ਵੀ ਰਹਿੰਦੇ ਨੇ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਦੇ ਗੋਲੀ ਲੱਗੀ ਹੈ ਉਹ ਪ੍ਰਾਪਰਟੀ ਡੀਲਰ ਸੀ, ਪਰ ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਕਿਸ ਕਾਰਨ ਉਹਨਾਂ ਅਣਪਛਾਤੇ ਵਿਅਕਤੀਆਂ ਨੇ ਗੋਲੀ ਚਲਾਈਆਂ ਨੇ। ਕੋਈ ਲੈਣ ਦੇਣ ਦਾ ਮਾਮਲਾ ਸੀ ਜਾਂ ਫਿਰ ਕੋਈ ਫਿਰੌਤੀ ਦਾ ਸੀ ਜਾਂ ਫਿਰ ਕੋਈ ਆਪਸੀ ਰੰਜਿਸ਼ ਸੀ। ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ। ਜਾਣਕਾਰੀ ਇਹ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਿਨ੍ਹਾਂ ਉੱਤੇ ਗੋਲੀਆਂ ਚੱਲੀਆਂ ਨੇ ਉਹ ਢਾਬੇ ਤੋਂ ਰੋਟੀ ਖਾ ਕੇ ਨਗਰ ਕੌਂਸਲ ਦਫ਼ਤਰ ਵੱਲ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਹੀ ਮੋਟਰਸਾਈਕਲ ਤੇ ਉੱਤੇ ਸਵਾਰ ਹੈਲਮਟ ਪਾਏ ਦੋ ਨੌਜਵਾਨਾਂ ਨੇ ਗੋਲੀ ਚਲਾ ਦਿੱਤੀ, ਜਿਹਦੇ ਵਿੱਚ ਕਿ ਇੱਕ ਵਿਅਕਤੀ ਦੇ ਗੋਲੀ ਲੱਗੀ ਹੈ ਤੇ ਦੂਜਾ ਵਿਅਕਤੀ ਵੀ ਗੰਭੀਰ ਜ਼ਖਮੀ ਹੋਇਆ ਹੈ। ਤਸਵੀਰਾਂ ਤੁਹਾਨੂੰ ਜ਼ੀਰਕਪੁਰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਇਸ ਮੌਕੇ SHO Satinder Singh ਨੇ ਕੀ ਕਿਹਾ, ਉਹ ਵੀ ਤੁਹਾਨੂੰ ਨਾਲ ਨਾਲ ਸੁਣਾਵਾਂਗੇ। ਤੁਸੀਂ ਦੇਖੋ ਕਿ ਲੋਕ ਸਹਿਮੇ ਹੋਏ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉਸ ਦੇ ਕਾਰਨ ਕਾਫੀ ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠ ਗਿਆ ਹੈ ਕਿ ਜਿਸ ਤਰੀਕੇ ਨਾਲ ਇਹ ਅਣਪਛਾਤੇ ਨੌਜਵਾਨਾਂ ਨੇ ਆਣ ਕੇ ਗੋਲੀ ਚਲਾਈਆਂ ਨੇ। ਇਸ ਮੌਕੇ ਤੇ ਦੇਖੋ, ਮੌਕੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ, ਫੋਰੈਂਸਿਕ ਟੀਮਾਂ ਪਹੁੰਚ ਰਹੀਆਂ ਨੇ, ਜੋ ਕਿ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ ਅਸਲ ਮਾਮਲਾ ਹੈ ਕੀ ਹੈ। ਦੂਜੇ ਪਾਸੇ ਕਿਸ ਪਾਸੇ ਤੋਂ ਇਹ ਨੌਜਵਾਨ ਆਏ ਸੀ ਤੇ ਨਾਲ ਦੀ ਨਾਲ ਕਿਸ ਪਾਸੇ ਨੂੰ ਗਏ ਨੇ, ਸਾਰੀ ਪੂਰੀ ਜਾਂਚ CCTV ਕੈਮਰੇ ਖੰਗਾਲੇ ਜਾ ਰਹੇ ਨੇ। ਦੱਸ ਦਿੰਦੇ ਹਾਂ, ਜ਼ੀਰਕਪੁਰ ਕਾਫੀ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ, ਜਿਸ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਜ਼ੀਰਕਪੁਰ ਏਰੀਆ ਰਹਿੰਦਾ ਹੈ। ਮੋਹਾਲੀ ਜ਼ਿਲ੍ਹਾ ਜਿਸ ਨੂੰ ਪੈਂਦਾ, ਜਿਸ ਨੂੰ ਲੈ ਕੇ ਪੁਲਿਸ ਨੇ ਹੁਣ ਤੱਕ ਕਾਫੀ ਵੱਡੇ ਅਪਰਾਧੀ ਵੀ ਜ਼ੀਰਕਪੁਰ ਏਰੀਆ ਤੋਂ ਗੈਂਗਸਟਰ ਫੜੇ ਨੇ। ਦੂਜੇ ਪਾਸੇ ਹੁਣ ਪੁਲਿਸ ਜਲਦੀ ਇਹਨਾਂ ਜੋ ਅਣਪਛਾਤੇ ਨੌਜਵਾਨ ਗੋਲੀ ਚਲਾਈਆਂ, ਜਲਦੀ ਫੜਨ ਦਾ ਦਾਅਵਾ ਪੁਲਿਸ ਕਰ ਰਹੀ ਹੈ ਤੇ ਪੂਰੇ ਮਾਮਲੇ ਦੀ ਜਾਂਚ ਵੀ ਬਰੀਕੀ ਦੇ ਨਾਲ ਕਰ ਰਹੀ ਹੈ। ਦੱਸ ਕਿ ਬਿਲਕੁਲ ਪੁਲਿਸ ਸਟੇਸ਼ਨ ਦੇ ਨਜ਼ਦੀਕ ਇਹ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਕਾਫੀ ਲੋਕ ਸਹਿਮੇ ਹੋਏ ਨੇ। ਇਸ ਮੌਕੇ ਕੀ ਪੁਲਿਸ ਨੇ ਕਿਹਾ, ਤੁਸੀਂ ਉਹ ਵੀ ਸੁਣੋ।
ਸਰ, ਜਿਹੜੀ ਇਹ ਗੋਲੀ ਚੱਲੀ ਹੈ ਜੀ, ਕੀ ਮਸਲਾ ਹੈ?
ਇਹ ਸਾਡੇ ਕੋਲ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਨੇ ਤੇ ਉਹ ਜਿਹੜੇ ਉੱਤੇ ਵਿਅਕਤੀ ਦੋ ਖੜੇ ਸੀਗੇ, ਉਹਨਾਂ ਤੇ ਗੋਲੀ ਚਲਾ ਕੇ ਗਏ ਨੇ ਤੇ ਉਹਨਾਂ ਚੋਂ ਇੱਕ ਵਿਅਕਤੀ ਦੇ ਗੋਲੀ ਵੱਜੀ ਹੈ ਢਿੱਡ 'ਚ ਤੇ ਉਹ ਜੇਰੇ ਇਲਾਜ ਹਸਪਤਾਲ 'ਚ ਦਾਖਲ ਕੀਤਾ ਗਿਆ ਉਹਨੂੰ, ਤੇ ਦੂਜਾ ਵਿਅਕਤੀ ਸੀਗਾ, ਉਹਨੂੰ ਵੀ ਹਸਪਤਾਲ ਭੇਜਿਆ ਗਿਆ। ਸੋ ਇਹ ਬਾਕੀ ਪੜਤਾਲ ਜਾਰੀ ਹੈ, ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਨਾਂ ਬਾਰੇ ਜਾਣੂ ਕਰਾਇਆ ਜਾਏਗਾ।